ਕਰੀ ਜਾਂਦਾ ਨਾ ਨਾ, ਮੈਂ ਨਹੀਂ ਹਿਲਦਾ ਇੱਥੋਂ, ਮੈਂ ਤਾਂ ਹਿਲਦਾ ਨੀ, ਮੈਂ ਸੁਣਦਾ ਨਹੀਂ ਹੁੰਦਾ ਕਿਸੇ ਦੀ।
ਫੇਰ ਨਹੀਂ, ਮੇਰੀ ਤਾਂ ਸੁਣ ਲੈ ਗੱਲ, ਮੇਰੀ ਗੱਲ ਤਾਂ ਸੁਣ ਲਾ। ਇਹ ਲਈ ਮਹਿੰਗਾ ਟਰੈਕਟਰ, ਕੰਡੀਸ਼ਨ ਟਰੈਕਟਰ ਹੈ ਹੀ,
ਫਿਰ ਲੈਤਾ ਹੁਣ ਕਿਉਂ ਲੈਤਾ ਫਿਰ ਭਾਈ? ਆਖਿਆ ਤੈਨੂੰ, ਆਖਿਆ ਸੀ ਕਿਸੇ ਨੇ ਇਹਨਾਂ ਨੇ ਮਹਿੰਗਾ ਲੈ ਯਾਰ, ਹੈ ਕਿ ਹੈ ਕਿਉਂ ਨਹੀਂ?
ਕੰਡੀਸ਼ਨ ਟਰੈਕਟਰ ਹੈ ਹੀ ਨਹੀਂ ਆਪਣੇ ਏਰੀਏ 'ਚ, ਫਿਰ ਇੱਕ ਅੱਧਾ ਤਾਂ ਰੱਖਣਾ ਪੈਂਦਾ ਵੈਰਾਈਟੀ
ਲੈ ਲੈ ਦੱਸ ਪਰੇ ਚੱਲ, ਤੂੰ ਦੇਣਾ ਕਿੰਨੇ ਦਾ? ਲੱਖ 50,000 ਘਟਦਾ, ਠੀਕ ਹੈ ਗੱਲ? ਝੋਨਾ ਵੱਢ ਕੇ ਪੈਸੇ ਦੇ ਦੇ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ। ਝੋਨੇ ਚ ਕੀ ਰਹਿ ਗਿਆ? 20 ਦਿਨ ਰਹਿ ਗਏ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਤੁਹਾਨੂੰ ਬਈ ਸ਼ਰਮੇ ਤੇ ਬਈ ਨਿੱਕੇ ਮਲਕਾਣੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਕੰਟੀਨਿਊ।
ਕਰ ਗਏ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਢਿੱਲੋਂ? ਹੋ ਠੀਕ ਹੋ ਬਾਈ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਅੱਜ ਆਏ ਆਪਾਂ ਬਾਈ ਪੰਜਾਬ ਟਰੈਕਟਰ ਵਾਲਿਆਂ ਕੋਲ, ਆਪਣੇ ਮਿੱਤਰ ਨੇ। ਜਾਇਜ਼ ਜਿਹਾ ਰੇਟ ਤੁਹਾਨੂੰ ਲੈ ਕੇ ਦੇਵਾਂਗੇ, ਜੇ ਨਾ ਲੋਟ ਆਏ ਪੰਜਾਬ ਸੇਲ ਟਰੈਕਟਰਾਂ ਦੇ ਨੇੜੇ ਜੀ ਮੇਰਾ ਘਰ ਆ, ਮੈਨੂੰ ਚੱਕ ਲਿਓ। ਠੀਕ ਹੈ ਗੱਲ ਵੀਰੇ? ਨਾ ਕਮਿਸ਼ਨ ਦਿਓ ਤੇ ਨਾ ਲਿਓ, ਸਹੀ ਹੈ?
ਸਹੀ ਗੱਲ ਹੈ ਜੀ।
ਜਾਇਜ਼ ਰੇਟ ਤੇ ਟਰੈਕਟਰ ਦਿਖਾਵਾਂਗੇ, ਜੋ ਗੱਲ ਕਹਿਤੀ ਉਹ ਪਗਾਵਾਂਗੇ ਵੀ। ਠੀਕ ਹੈ ਗੱਲ? ਤੇ ਢਿੱਲੋਂ ਸਾਹਿਬ ਆ ਜਾ। ਨਿੱਕੇ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ।
ਹੋਰ ਠੀਕ ਹੋ?
Sharma
Thank you, thank you, thank you, ਮਿਹਰਬਾਨੀ। ਸਭ ਤੋਂ ਪਹਿਲਾਂ 16 ਮਾਡਲ,
2016 ਮਾਡਲ ਆ,
2016 ਮਾਡਲ ਆ ਬਾਈ। ਟਾਇਰਾਂ ਦੀ ਕੀ ਕੰਡੀਸ਼ਨ ਹੈ? ਸਤਨਾਮ ਮੇਰੀ
ਟਾਇਰਾਂ ਦੀ ਕੰਡੀਸ਼ਨ ਹੈ 75 80 ਪੈਸੇ, 15 28 ਵਾਲੇ 75 ਪੈਸੇ ਮੰਨ ਲਓ,
70 ਤੋਂ 80% ਦੇ ਵਿਚਾਲੇ ਜੇ ਮੰਨੋ ਬਾਈ।
15 ਦਾ 28 ਵਾਲੇ ਆ ਪਿਛਲੇ ਟਾਇਰ।
ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਟਰੈਕਟਰ ਆ ਬਾਈ। ਪਿਛਲੇ ਅਪੋਲੋ ਦੇ, ਮੂਹਰਲੇ ਗੁਡੀਅਰ ਦੇ, 16 ਮਾਡਲ ਆ, 4,65,000 ਲਿਖੀ ਬੈਠਾ। ਕਿੰਨੇ ਦਾ ਬਾਈ?
ਇਹ ਟਰੈਕਟਰ ਦੇ ਦਾਂਗੇ ਆਪਾਂ 4,45,000 ਦਾ ਸ਼ਰਮਾ, ਪਾਵਰ ਪਲੱਸ ਵਾਲਾ ਮਾਡਲ ਆ ਇਹ,
ਕਿੱਥੇ ਲਿਖਿਆ? ਕਿੰਨੇ ਦੇਂਗਾ?
445 ਦਾ ਦੇ ਦਾਂਗੇ।
ਉਹਦਾ ਮੈਂ ਸੁਣ ਲਿਆ, ਹੁਣ ਕਿੰਨੇ ਦੇ?
ਫਿਰ ਜਿਵੇਂ ਤੂੰ ਮਰਜ਼ੀ ਕਰ ਲਾ, ਹੁਣ ਕਰਨੀ ਤਾਂ ਤੂੰ ਆਪਦੀ ਮਰਜ਼ੀ ਆ, ਦੇ ਦਾਂਗੇ।
35,000 ਦਾ ਦੇ ਦਈਏ, 35,000 ਦਾ ਦੇ ਦਈਏ। 4,35,000 ਦਾ ਲੈ ਜਾਓ, 16 ਮਾਡਲ। ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਸੁਪਰ ਹਾਲੈਂਡ, ਚੌਂਕੜਾ ਦੇ ਟਾਇਰ ਤੇ ਜਮਾ ਤਾਜੇ ਪਾਈ ਫਿਰਦਾ ਮੈਂ।
ਹਾਂ, ਇਹ 2014 ਮਾਡਲ ਆ, ਸੁਪਰ ਵਾਲਾ ਮਾਡਲ ਆ, ਪਿਛਲੇ ਟਾਇਰ ਜਮਾਂ ਨਵੇਂ, ਮੂਹਰਲੇ 90 ਪਏ।
ਆ ਲੈ, ਮੈਂ ਪਤਾ ਕੀ ਸਮਝਿਆ ਇਹਨੂੰ, ਮੈਂ ਕਿਹਾ 17 18 ਹੋਊਗਾ ਜਿੱਦਾਂ ਕੰਡੀਸ਼ਨ ਹੈ ਇਹਦੀ, ਹਨਾ?
ਹਾਂ ਹਾਂ, ਬਹੁਤ ਸਾਫ ਸੁਥਰਾ ਟਰੈਕਟਰ, ਰੰਗ ਪਤੰਗ ਤੋਂ ਹੀ ਬਚਿਆ ਹੋਇਆ,
ਟਰੈਕਟਰ ਸੋਹਣਾ ਬਹੁਤ ਆ, 17 ਮਾਡਲ ਵਰਗਾ ਟਰੈਕਟਰ ਆ ਜੀ। ਪਿਛਲੇ ਟਾਇਰ ਤਾਂ ਬਿਲਕੁਲ ਨਵੇਂ ਆ, ਮੂਹਰਲੇ ਬਾਈ 75 ਕੁ ਪੈਸੇ ਟਾਇਰ ਆ, ਬਾਡੀ ਲੈਣ ਦਾ ਬਹੁਤ ਸੋਹਣਾ ਟਰੈਕਟਰ ਆ।
ਬਾਡੀ ਬੂਡੀ ਚੈੱਕ ਕਰ।
ਤੇ 4,95,000 ਲਿਖੀ ਬੈਠਾ, ਕੀ ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ 75,000 ਦਾ ਸ਼ਰਮਾ।
ਕਮਲਾ ਹੋ ਗਿਆ, ਜਾਇਜ਼ ਗੱਲ ਕਰ।
ਕਰਨੀ ਦੇਖ ਤੂੰ ਆਪਦੀ ਮਰਜ਼ੀ ਆ, ਫਿਰ ਤੂੰ ਮੈਨੂੰ ਪੁੱਛ ਹੀ ਨਾ, ਫਿਰ ਤੂੰ ਸਾਨੂੰ ਪੁੱਛ ਹੀ ਨਾ।
ਮੈਂ ਤਾਂ ਇਹਨੂੰ 4.5 ਲੱਖ ਦਾ ਕਹਿ ਨੂੰ ਫਿਰਦਾ, 4.5 ਲੱਖ ਦਾ।
ਨਹੀਂ ਨਹੀਂ, ਜ਼ਿਆਦੇ ਹੋ ਜੂ ਫਿਰ ਤਾਂ।
ਨਹੀਂ ਯਾਰ, ਕਿੰਨੇ ਦਾ?
4,65,000 ਦਾ ਟਰੈਕਟਰ ਦੇ ਦਾਂਗੇ ਆਪਾਂ।
60,000 ਦਾ ਲੈ ਜਾਓ ਯਾਰ, ਆ ਜਾਓ।
ਬਸ ਠੀਕ ਹੈ, ਜਿਹੜੀ ਤੂੰ ਕਹਿ ਕਰਨੀ ਤੂੰ ਆਪਦੀ ਮਰਜ਼ੀ ਆ, ਸਾਨੂੰ ਤਾਂ ਬਸ ਵਿੱਚ ਇੱਕ
ਕਰਨੀ ਕੁਰਨੀ ਦਾ ਦੇਖੀ ਜਾਊਗੀ। ਚੱਕੋ ਮਿੱਤਰੋ, ਆ ਹਰੇ ਜਿਹੇ ਰੰਗ ਦਾ ਭਾਲਦੇ ਹੁੰਦੇ ਆ, ਮੂੰਗੀ ਰੰਗ ਦਾ।
ਇੰਡੋ ਫਾਰਮ 2021 ਹੈ ਇਹ, 16 ਦੇ ਟਾਇਰਾਂ ਵਾਲਾ, 4 ਸਿਲੰਡਰ।
ਲੈ ਬਾਈ ਮਿੱਤਰੋ, 3055 DI ਆ ਗਿਆ, ਨਾਲ ਦੇ ਟਾਇਰ ਆ ਚਾਰੇ 80 90 ਪੈਸੇ, 85 90 ਪੈਸੇ, 21 ਮਾਡਲ ਆ, ਫਸਟ ਪਾਰਟੀ ਟਰੈਕਟਰ ਆ, ਰਿਵਰਸ P2 ਵਾਲਾ।
ਹਾਂਜੀ।
ਬਾਈ ਰੇਟ ਲਿਖੀ ਬੈਠਾ 465, ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਆਪਾਂ 45,000 ਰੁਪਏ ਦਾ।
50 ਤਾਂ ਮੈਥੋਂ ਲੈ ਲਾ। ਕਿੰਨੇ ਦਾ ਇਹ ਦੱਸੋ, ਕਿੰਨੇ ਦਾ? ਕਿਆ ਲੱਖ ਕਿੰਨੇ ਦਾ?
4,45,000 ਦਾ।
35,000 ਦਾ ਲੈ ਜਾਓ ਯਾਰ, ਕੁਛ ਕਰੀ ਜਾਵੇ। ਚੱਕੋ ਬਾਈ 5310।
ਇਹ ਟਰੈਕਟਰ ਆਪਣਾ ਸੇਲ ਹੋਇਆ ਪਿਆ।
ਆ ਜਾਓ ਜੀ।
ਸਪੈਸ਼ਲ ਐਡੀਸ਼ਨ ਆ ਗਿਆ ਜੀ, 2019 ਮਾਡਲ। ਟਰੈਕਟਰ ਵਿਖਾ ਦੇ, ਜਿਵੇਂ 25 ਮਾਡਲ ਨਾਲ ਦਾ ਹੀ ਹੈ।
ਲੈ ਬਾਈ ਮਿੱਤਰੋ, ਕਨੋਪੀ ਕਨੂਪੀ ਕੰਪਨੀ ਦੀ ਜਿਹੜੀ ਹਾਲੈਂਡ ਦੇ ਨਾਲ ਆਉਂਦੀ ਆ ਉਹੀ ਆ। ਯੂਜੀ ਗੇਅਰ ਦੇ ਵਿੱਚ ਆ, ਸਾਈਡ ਕਲੱਚ ਆ ਜੀ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਚੈੱਕ ਲੱਗਿਆ ਹੋਇਆ, special edition, top model, 19 model, ਪੰਜਾਬ ਨੰਬਰ।
PV number ਆ।
ਰੇਟ ਕੀ ਆ?
2019 ਮਾਡਲ ਆ, 7,45,000 ਰੁਪਏ ਡਿਮਾਂਡ ਹੈ ਇਹਦੀ।
ਬਾਹਲੀ ਨਹੀਂ ਲੱਗਦੀ ਯਾਰ।
ਟਰੈਕਟਰ ਹੀ ਜਮਾਂ ਨਵਾਂ।
ਦੇਂਗਾ ਕਿੰਨੇ ਦਾ?
ਟਰੈਕਟਰ ਬਈ ਮੰਨ ਲਾ ਫੀਮ ਵਰਗਾ ਹੀ ਹੁੰਦਾ, ਚੰਗਾ ਟਰੈਕਟਰ ਮਿਲਦਾ ਹੀ ਮਹਿੰਗਾ ਸ਼ਰਮਾ।
ਕਿੰਨੇ ਦਾ? ਕਿੰਨੇ ਕਿੰਨੇ?
ਇਹ 7.25 ਲੱਖ ਦਾ ਦੇ ਦਾਂਗੇ ਆਪਾਂ।
ਨਾ ਯਾਰ, ਸਹੀ ਗੱਲ ਕਰ ਯਾਰ, ਮੈਂ ਤਾਂ ਆ ਬੈਠਾ।
ਨਹੀਂ, ਮੈਂ ਤੂੰ ਜਾਇਜ਼ ਹੀ ਆ, ਕੋਈ ਹੋਰ ਮਾਨਦਾਨ ਤੂੰ ਕਰ।
ਤੂੰ 7 ਤੋਂ ਥੱਲੇ ਦੱਸ ਕਿੰਨੇ ਦਾ ਦੇਣਾ? ਕਮਾਲ ਕਰੀ ਜਾਂਦਾ।
ਨਹੀਂ ਫੇਰ ਨਹੀਂ, ਮੇਰੀ ਤਾਂ ਸੁਣ ਲੈ ਗੱਲ, ਮੇਰੀ ਗੱਲ ਤਾਂ ਸੁਣ ਲਾ।
ਨਾ ਨਾ, ਮੈਂ ਨਹੀਂ ਹਿਲਦਾ ਇੱਥੋਂ, ਮੈਂ ਤਾਂ ਹਿਲਦਾ ਨੀ, ਮੈਂ ਸੁਣਦਾ ਨਹੀਂ ਹੁੰਦਾ ਕਿਸੇ ਦੀ।
ਇਹ ਲਿਆ ਹੀ ਮਹਿੰਗਾ ਟਰੈਕਟਰ, ਕੰਡੀਸ਼ਨ ਟਰੈਕਟਰ ਹੈ ਹੀ,
ਫਿਰ ਲੈਤਾ ਹੁਣ ਕਿਉਂ ਲੈਤਾ ਫਿਰ ਭਾਈ? ਆਖਿਆ ਤੈਨੂੰ, ਆਖਿਆ ਸੀ ਕਿਸੇ ਨੇ ਇਹਨਾਂ ਨੇ ਮਹਿੰਗਾ ਲਾਏ ਯਾਰ, ਹੈ ਤੇ ਹੈ ਕਿਉਂ ਨਹੀਂ?
ਕੰਡੀਸ਼ਨ ਟਰੈਕਟਰ ਹੈ ਹੀ ਨਹੀਂ ਆਪਣੇ ਏਰੀਏ 'ਚ। ਇੱਕ ਅੱਧਾ ਤਾਂ ਰੱਖਣਾ ਪੈਂਦਾ, ਵੈਰਾਈਟੀ ਵੈਰਾਈਟੀ ਰੱਖਣੀ ਪੈਂਦੀ।
ਲੈ ਦੱਸ ਪਰੇ ਚੱਲ, ਤੂੰ ਦੇਣਾ ਕਿੰਨੇ ਦਾ? ਦੇਣਾ ਕਿੰਨੇ ਦਾ?
7.25 ਤੋਂ ਦੇ ਦਾਂਗੇ, 7 7 20 ਦਾ ਦੇ ਦਾਂਗੇ।
ਨਾ ਦੇਣਾ ਨਾ ਨਾ, ਮੈਂ ਤਾਂ ਇੱਕੋ ਹੀ ਰੇਟ ਕਹੂੰਗਾ, 6,90,000 ਦਾ ਲੈ ਜਿਓ।
ਕਹਿ ਦੇ, ਦੱਸ ਤੂੰ ਕਹਿ ਦੇ। ਨਹੀਂ, 690 ਦਾ ਧੱਕਾ ਹੋ ਜੂ, ਮੇਰੀ ਤਾਂ ਸੁਣ ਗੱਲ।
ਪਰੇ ਵਗ ਜਾ ਤੂੰ, ਪਰੇ ਵਗ ਜਾ, ਮੈਂ ਨਹੀਂ ਸੁਣਦਾ ਕਿਸੇ ਦੀ। ਲਓ ਜੀ, 5500 ਆ ਗਿਆ। 10 ਮਾਡਲ ਆ ਬਾਈ, ਸੋਹਣਾ ਟਰੈਕਟਰ ਆ, 18 19 ਵਰਗਾ ਟਰੈਕਟਰ ਪਿਆ, ਰੇੜੂਆ ਵਿੱਚ ਹੀ ਆ ਬਾਈ।
2010 ਮਾਡਲ ਆ, ਡੈਕ ਡੁੱਕ ਇਹਦੇ ਵੀ ਸਭ ਕੁਛ,
ਇਹ 25 30 ਹਜ਼ਾਰ ਦਾ ਡੈਕ ਹੀ ਲੱਗਦਾ ਮੈਨੂੰ।
ਸਾਰਾ ਕੁਛ, ਸਾਰਾ ਕੁਛ।
ਆ ਡੈਕ ਡੁੱਕ ਦਾ ਵਿੱਚ ਆ ਭਾਈ, 3 ਸਪੀਡ ਟਰੈਕਟਰ ਆ, ਫਾਈਬਰ ਕਨੋਪੀ ਕਨੂਪੀ ਲੱਗੀ ਆ, ਪੰਜਾਬ ਨੰਬਰ ਆ, 5500।
ਪੰਜਾਬ ਨੰਬਰ ਆ, 2010 ਮਾਡਲ ਆ, ਡਿਮਾਂਡ ਹੈ ਇਹਦੀ 4,95,000।
ਦੇਵੇਂਗਾ ਕਿੰਨੇ?
ਇਹ ਟਰੈਕਟਰ ਦੇ ਦਾਂਗੇ 75,000 ਦਾ,
ਜਰਸੀ ਲੈ ਲੈ ਤੈਂ ਜ਼ਗਰ ਕਿੰਨੇ 75 ਦਾ ਜਾਇਜ਼ ਰੇਟ ਜ਼ਿਆਦੇ ਆ ਥੋੜਾ ਜਿਹਾ
4,75,000 ਦਾ। ਕਰਨੀ ਦੇਖ ਤੂੰ ਆਪਦੀ ਮਰਜ਼ੀ ਹੈ, ਫਿਰ ਤੂੰ ਮੈਨੂੰ ਬੁਲਾ ਨਾ, ਤੂੰ ਆਪਦੇ ਹਿਸਾਬ ਨਾਲ ਚੱਲ ਪਿਆ ਫਿਰ ਸਾਨੂੰ ਨਾ।
4.5 ਲੱਖ ਦਾ ਲੈ ਜਾਓ, 4.5 ਦਾ ਲੈ ਜਾਓ। ਫਿਰ ਆ ਜਾ, ਫਿਰ ਮੇਰੇ ਬੱਗਰੀ ਆ ਜਾ। ਹੁਣ ਤੁਰਿਆ ਹੁਣ ਤੂੰ। 855 ਪੰਜਾਬ ਨੰਬਰ ਹੈ ਤਾਂ
ਪੰਜਾਬ ਆ ਵੀ ਪੰਜਾਬ ਤਾਂ ਲਾਈਨ ਪੰਜਾਬ ਦੀ ਹੈ ਤਿੰਨੇ ਚਾਰ ਟਰੈਕਟਰ।
855 2013 ਮਾਡਲ ਬਾਈ, ਟਾਇਰ ਹੈਗਾ 85 ਤੋਂ 90 ਪੈਸੇ ਮੂਹਰਲੇ ਬਾਈ, ਮੂਹਰਲੇ ਨਾਲ ਦੇ 75 ਕੁ ਪੈਸੇ ਟਾਇਰ।
ਅਗਲੇ ਟਾਇਰ ਨਾਲ ਦੇ ਦੇ ਸ਼ਰਮਾ।
ਪੰਜਾਬ ਨੰਬਰ ਆ PB 13, Sangrur ਦਾ ਨੰਬਰ ਆ, ਸੰਗਰੂਰ ਦਾ ਨੰਬਰ ਆ ਜੀ।
4,65,000 ਰੁਪਏ ਡਿਮਾਂਡ ਹੈ ਇਹਦੀ।
4 ਪੁਆਇੰਟ ਡਿਮਾਂਡ ਆ। ਕਿੰਨੇ ਦਾ ਬਾਈ?
ਇਹ ਟਰੈਕਟਰ ਦੇ ਦਾਂਗੇ ਆਪਾਂ 4,45,000 ਦਾ। ਮੈਂ ਤਾਂ 20 20 ਹਜ਼ਾਰ ਹੀ ਘਟਣਾ।
ਇਹ ਭੇਤ ਪਾ ਗਿਆ ਮੇਰਾ।
ਸਹੀ ਦੱਸ ਕਿੰਨੇ ਦਾ ਯਾਰ?
ਮੇਰੀ ਤਾਂ ਸੁਣ ਲਾ, ਅਸੀਂ 20,000 ਰੁਪਏ ਘੱਟ ਦੇ ਹੁੰਦੇ ਆਪਾਂ ਸ਼ਰਮਾ, 20 ਤੋਂ 25।
ਨਹੀਂ ਨਹੀਂ ਯਾਰ ਬਾਈ, ਐਂ ਤਾਂ ਇਹਦੇ ਤੇ 50 ਲਿਖ ਦੇ।
ਫਿਰ ਤੂੰ ਕਰਨੀ ਤਾਂ ਆਪਦੀ ਮਰਜ਼ੀ ਹੈ ਕਰ ਲਾ, ਫਿਰ ਤੈਨੂੰ ਕਹੀ ਤਾਂ ਜਾਂਦੇ ਆ। 40,000 ਦਾ ਦੇ ਦਾਂਗੇ, 4,40,000 ਦਾ।
4.25 ਲੱਖ ਦਾ ਲੈ ਜਿਓ ਬਾਈ।
50 ਤੂੰ ਜਿਹੜੀ ਕਹੀ ਤੀ ਮੰਨ ਲਾ, ਹਾਂ ਨਾ ਦਾ ਰੇਟ ਹੀ ਹੈ ਇਹ ਚ।
ਬਸ ਕੁਛ ਕਰੀ ਹਾਂ ਕਰੀ ਨਾ ਕਰੀ, ਮੈਨੂੰ ਨਹੀਂ ਪਤਾ।
ਹਾਂ, ਅੱਗੇ ਆ ਗਿਆ ਅਰਜਨ 555, 16 ਦੇ ਟਾਇਰਾਂ ਵਾਲਾ,
ਉਦੋਂ ਆ ਗਿਆ ਜੀ 57 HP ਵਾਲਾ ਪਾਵਰ ਪਲੱਸ 555 ਟਾਇਰ ਬਾਈ 95 ਪੈਸੇ ਟਾਇਰ ਆ, 90 16 ਵਾਲੇ ਟਾਇਰਾਂ ਦੀ ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਸੋਹਣਾ ਬਹੁਤ ਆ ਟਰੈਕਟਰ ਆ।
16 ਦਾ 28 ਦੇ ਆ, ਡਬਲ ਡਿਸਟ੍ਰੀਬਿਊਟਰ,
ਮਾਡਲ ਹੈਗਾ ਜੀ 18, 535 ਕਿੰਨਾ ਰੇਟ ਲਿਖੀ ਬੈਠਾ, ਕਿੰਨੇ ਦਾ?
2018, HR 22 number ਆ, 5,35,000 ਰੇਟ ਆ। ਮੈਂ ਤੈਨੂੰ ਦੱਸਿਆ ਸੀ, ਮੈਂ ਤਾਂ 20,000 ਹੀ ਘਟਣਾ, ਤੂੰ ਆਪਦੀ ਮਰਜ਼ੀ ਨਾਲ ਦੱਸ ਦੇ।
ਮੈਂ ਤਾਂ ਚੌਕੇ ਵਾਲੀ ਰੇਂਜ ਚ ਆਉਂ ਇਹਦੇ ਵਿੱਚ।
ਮੇਰੀ ਤਾਂ ਸੁਣ ਲਾ ਗੱਲ, ਬਸ ਠੀਕ ਹੈ ਜੀ।
4,90,000 ਦਾ ਲੈ ਜਿਓ। ਆਜੋ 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 ਆਜੋ।
ਅੱਗੇ ਆ ਗਿਆ 2019 ਮਾਡਲ, ਜੂਜੀ ਗੇਅਰ।
ਸੁਪਰ ਪਲੱਸ ਇਹ ਬਈ ਸੁਪਰ
ਹਾਂ ਜੂਜੀ, ਭਾਰ ਕਿੱਧਰ ਫਿਰਦਾ ਹੈ?
ਐ ਨਾ ਕਿ ਉਹ ਸੁਪਰ ਟਰੈਕਟਰ 50 HP ਹੁੰਦਾ, ਇਹ 50 ਨਹੀਂ ਹੁੰਦਾ, ਇਹ 53 HP ਹੁੰਦਾ, 53 HP, 53 HP ਹੁੰਦਾ। ਟਾਇਰ ਹੈਗਾ ਬਾਈ 90 ਤੋਂ 95 ਪੈਸੇ। ਟਰੈਕਟਰ ਸਾਰਾ ਓਰੀਜਨਲ ਆ, ਜੈਨੂਅਨ ਟਰੈਕਟਰ ਆ, ਜੂਜੀ ਗੇਅਰ ਆ, 3 ਸਪੀਡ ਆ, ਸਾਈਡ ਕਲੱਚ ਵਾਲਾ, 19 ਮਾਡਲ, 595 ਲਿਖੀ ਬੈਠਾ, ਕਿੰਨੇ ਦਾ?
5,73,000 ਦਾ ਦੇ ਦਾਂਗੇ।
5.5 ਲੱਖ ਦਾ ਲੈ ਜਿਓ।
ਠੀਕ ਹੈ ਜੀ।
ਆ ਜਾ।
2002 ਮਾਡਲ ਹੈ ਇਹ।
2002 ਮਾਡਲ ਆ ਬਾਈ, ਟਾਇਰ ਹੈਗੇ ਆ 70 ਤੋਂ 80 ਪੈਸੇ।
ਟਰੈਕਟਰ ਦਿਖਾ ਦੇ ਪਹਿਲਾਂ ਇੱਕ ਵਾਰੀ ਤੂੰ।
ਟਰੈਕਟਰ ਸੋਹਣਾ, ਰੰਗ ਰੁੰਗ ਤਾਂ ਨਹੀਂ ਹੋਇਆ?
ਨਾ ਨਾ ਨਾ, 10 11 ਮਾਡਲ ਦੀ ਕੰਡੀਸ਼ਨ ਆ, ਜਮਾ ਰੀਨਾ
ਨਹੀਂ, ਰੀਜਨਲ ਆ। ਸੋਹਣਾ ਬਹੁਤ ਪਿਆ ਸਰ ਬਾਈ, ਬਾਈ ਸੋਹਣਾ ਬਹੁਤ ਪਿਆ। ਜੇ ਕੋਈ ਫੋਰਡ ਦਾ ਸ਼ੌਕੀਨ ਆ ਨਾ ਕੋਈ ਬੰਦਾ, ਉਹੀ ਲੈ ਕੇ ਜਾਊਗਾ।
ਨਹੀਂ ਹੋਇਆ ਮਾਂ ਕੇ ਤੋਂ ਭਾਲ ਲਾ ਤੂੰ, ਰੰਗ ਭਾਲਦਾ ਵੀ ਕਿਤੋਂ ਮਿਲੇ ਭਰਾ।
2002 ਨਹੀਂ, ਮੈਂ ਕੁਝ ਹੋਰ ਦੇਖਦਾ ਪਿਆ ਸੀ ਇਹਦਾ। ਮੈਂ 280 ਲਿਖੀ ਬੈਠਾ, ਕਿੰਨੇ ਦਾ?
ਅੱਛਾ ਅੱਛਾ, ਸੈਂਟਰ ਗੇਅਰ ਆ। ਇਹਦੇ ਮਰਿਆੜ ਮੂਡ ਦਿਖਾ ਦੇ ਬਈ ਚੰਗੀ ਤਰ੍ਹਾਂ।
ਕਿੰਨੇ ਦਾ? ਹਾਂ,
ਇਹ ਦੇ ਦਾਂਗੇ ਟਰੈਕਟਰ ਆਪਾਂ 2,65,000 ਦਾ।
2.5 ਲੱਖ ਦਾ ਟਰੈਕਟਰ ਲੈ ਜਾਓ।
ਚੱਲ ਜਿਹੜੀ ਤੂੰ ਹੁਣ ਕਰਨੀ ਤੂੰ ਆਪਦੀ ਮਰਜ਼ੀ ਆ।
ਲਓ ਮਿੱਤਰੋ, ਜਿਹਨੇ ਨਵਾਂ ਲੈਣਾ ਆ ਲੈ ਜਾਓ। ਆਸ਼ਾ ਜਾ ਚਾਰੇ ਟਾਇਰ ਨਾਲ ਦੇ ਹੋਏ,
ਹਾਂ ਹਾਂ, ਨਾਲ ਦੇ ਮਾੜਾ ਚੈੱਕ ਵੀ ਕਰ ਲੈਨੇ ਕਈ ਵਾਰ।
ਨਾਲ ਦੇ ਮੂਹਰਲੇ ਟਾਇਰ ਤਾਂ ਬਾਈ 35 40 ਪੈਸੇ ਟਾਇਰ ਆ, ਪਿਛਲੇ ਹੈਗੇ ਬਾਈ
ਇੱਕ ਮਿੰਟ, ਕਈ ਵਾਰ ਗੱਲ ਨਾਲ ਦੇ ਬਈ।
75 ਤੋਂ 75 ਕੁ ਪੈਸੇ ਟਾਇਰ ਹੈਗੇ ਆ, 75 80 ਪੈਸੇ ਹੈਗੇ ਆ।
ਹਾਂ, ਇਹਦੇ ਟਾਇਰਾਂ ਦਾ ਮਾਰਕਾ 20 ਦਾ ਸ਼ਰਮਾ।
21 ਮਾਡਲ ਆ, 3,05,000 ਲਿਖੀ ਬੈਠਾ, ਕਿੰਨੇ ਦਾ? 2 ਲੱਖ ਕਿੰਨੇ ਦਾ?
2,90,000 ਦਾ ਦੇ ਦਾਂਗੇ।
270 ਦਾ
ਤੂੰ ਜ਼ਿਆਦੇ ਧੱਕਾ ਕਰੀ ਜਾਣਾ। ਇੱਕ ਟਰੈਕਟਰ ਆਹ ਦਿਖਾ,
ਹੈ ਤਾਂ ਧੱਕਾ, ਐ ਤਾਂ ਧੱਕਾ ਹੀ ਆ, ਸਹੀ ਧੱਕਾ ਹੀ ਆ, ਸਹੀ ਧੱਕਾ ਦਾ।
ਆਹ ਟਰੈਕਟਰ ਦਿਖਾ, ਤੂੰ ਮਾਡਲ ਦੱਸ ਪਹਿਲਾਂ, ਬਿਨ ਦੇਖੇ ਵੀ ਕਿੰਨਾ ਆਊ।
ਨਹੀਂ ਨਹੀਂ, ਮਾਡਲ ਤਾਂ 21 ਮਾਡਲ 20 21 ਵਰਗਾ ਪਿਆ ਇਹ।
ਹਾਂ,
ਲੈ ਮਿੱਤਰੋ, ਜਿਹਨੇ ਸ਼ੌਂਕੀ ਬੰਦਾ ਨਾ, ਜਿਹੜਾ ਕਹਿੰਦਾ ਹੁੰਦਾ ਬਾਈ ਅਸੀਂ ਮਣਕਾ ਲੈਣਾ, ਰੁਪਈਆ ਲੈਣਾ ਨਾ ਟਰੈਕਟਰ, ਉਹ ਹੈ ਇਹ।
ਮਾਡਲ 2017, ਅੱਡ ਤੇਲ ਵਾਲਾ, ਟਾਇਰ ਨਾਲ ਦੇ ਆ ਚੌਕੜੇ ਹੀ।
ਲੈ ਬਾਈ, ਅੱਡ ਤੇਲ ਵਾਲਾ 17 ਮਾਡਲ ਆ, ਤੇ ਮਿੱਤਰੋ ਪੂਰਾ ਸੋਹਣਾ ਟਰੈਕਟਰ ਆ, ਪੰਜਾਬ ਨੰਬਰ ਆ,
ਆਹ ਚੀਜ਼ਾਂ ਵਿਖਾ ਦੇ ਬਾਈ, ਪਾਲਸ਼ ਪੂਲਸ਼ ਨਾਲ ਦੀ।
ਪੰਜਾਬ ਨੰਬਰ ਆ। 565 ਲਿਖਿਆ, ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਆਪਾਂ 5,45,000 ਦਾ।
ਰੇਟ ਤੇਰਾ ਸਹੀ ਆ।
ਜਮਾ ਮੰਨ ਲਾ ਹਾਂ, ਨਵਾਂ ਨਕੋਰ ਟਰੈਕਟਰ।
ਨਹੀਂ, ਰੇਟ ਸਹੀ ਆ। 5,35,000 ਦਾ ਟਰੈਕਟਰ ਲੈ ਜਾਓ, ਇਦੋਂ ਰੁਪਿਆ ਨਹੀਂ ਘਟਣਾ, ਬੇਨਤੀ ਹੱਥ ਬੰਨ ਕੇ ਚੋਂ।
ਆਪਾਂ ਇਹ ਗੱਲ ਇਹ ਵੀ ਆ, ਆਇਓ ਉਹੀ ਬੰਦਾ ਸ਼ੌਂਕ ਨਾਲ।
ਨਹੀਂ, ਆਹ ਟਰੈਕਟਰ ਬਾਈ ਹੈ ਚੀਜ਼ ਇੱਕ ਹੈਗੀ ਆ, ਆਹ ਇਹਨੂੰ ਬਾਈ ਮੰਨਦੇ ਆਪਾਂ, ਹੈਗਾ ਬਾਈ 535 ਦਾ।
ਹਾਂ, ਟਰੈਕਟਰ ਆਪਾਂ ਵੀ ਵੇਚਿਆ 490 90 ਦੇ ਵੀ ਵੇਚਿਆ 17 ਮਾਡਲ, ਪਰ ਇਹ ਚੀਜ਼ ਆ
ਸੋਨਾਲੀਕਾ ਬਾਈ 2 ਸਪੀਡ ਦੇ ਵਿੱਚ,
2021 ਮਾਡਲ ਆ ਵੀਰੇ, ਚੌਕੜਾ ਨਾਲ ਦਾ, 90 95 ਪਏ ਨਾਲ ਦੇ ਟਾਇਰ ਆ।
21 ਮਾਡਲ ਆ, 14 ਵਾਲੇ ਟਾਇਰਾਂ ਵਾਲਾ ਜੀ, 90 ਪੈਸੇ ਨਾਲ ਦੇ ਟਾਇਰ ਆ, ਬਿਲਕੁਲ ਨਵਾਂ ਟਰੈਕਟਰ ਆ, 21 ਮਾਡਲ ਆ, 595 ਲਿਖੀ ਬੈਠਾ, ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਆਪਾਂ 5,80,000 ਦਾ।
ਇਹ ਪਾ ਗਿਆ
ਮੈਂ ਨਹੀਂ ਫੇਰ ਬਾਈ।
60,000 ਦਾ ਕਹਿਣਾ। ਲਓ ਜੀ 60,000 ਦਾ ਲੈ ਜਿਓ, 5 ਲੱਖ ਨਾਲ ਭਰਾਵਾ, ਹੋਰ ਨਾ ਕਹਦੇ ਕੋਈ।
2015 ਮਾਡਲ, ਪੰਜਾਬ ਨੰਬਰ HDM ਵਾਲਾ
HDM ਬਾਈ
ਟਰੈਕਟਰ। ਇਹ ਵੀ ਮਾੜਾ ਜਿਹਾ ਤੂੰ ਦਿਖਾ ਦੇ ਰੰਗ ਰੂਪ ਦਾ।
2015 ਮਾਡਲ ਆ ਬਾਈ, ਸਾਰਾ ਓਰੀਜਨਲ ਆ ਟਰੈਕਟਰ, ਗੇਅਰ ਇੰਜਨ ਦਾ ਓਕੇ ਆ ਬਾਈ, 80 ਕੁ ਪੈਸੇ ਟਾਇਰ ਆ, ਮੂਹਰੇ ਬਾਈ ਨਵੇਂ ਆ,
90 ਪਏ ਟਾਇਰ ਆ। ਆ
ਰੁਪਈਏ ਦਾ ਰੁਪਈਆ ਟਰੈਕਟਰ ਚਲਾ ਕੇ ਬਾਹ ਕੇ ਤਸੱਲੀ ਕਰ ਲਓ ਬਾਈ। ਰਿੰਬ ਰੁੰਬ ਦਿਖਾ ਦੇ ਕਿੰਨੇ ਸਾਫ਼ ਪਏ ਆ। ਇੱਧਰ ਮਾਰ ਮਗਰਿਆੜਾ ਮਰੋੜਾ ਪਿਛਲੇ ਪਾਸੇ ਇਹਦੇ ਮਾਰ ਕੈਮਰਾ ਤੇ ਬਾਈ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਕੋਈ ਚੱਕਰ ਨਹੀਂ। 15 ਮਾਡਲ ਆ, 445 ਲਿਖੀ ਬੈਠਾ, ਕਿੰਨੇ ਦਾ?
ਇਹ ਦੇ ਦਾਂਗੇ 4.25 ਲੱਖ ਦਾ ਸ਼ਰਮਾ।
ਸਹੀ ਰੇਟ
ਮੈਂ ਪੰਜਾਬ ਨੰਬਰ ਟਰੈਕਟਰ ਬਹੁਤ ਮਹਿੰਗਾ ਲੈਣਾ, ਦੇ ਦਾਂਗੇ।
4,10,000 ਦਾ। ਚੱਕੋ ਜੀ 4.10 ਦਾ।
ਹਾਂਜੀ,
ਲੈ ਬਾਈ ਮੇਰੀ ਗੱਲ ਸੁਣ, ਇਹਦੇ ਨਾਲ ਗੱਲ ਕਰਨ ਦੀ ਲੋੜ ਨਹੀਂ ਆ ਟਰੈਕਟਰ ਦੀ, ਕਿਉਂ ਇਹ ਟਰੈਕਟਰ ਮੈਂ ਹੀ ਕਟਾਇਆ ਇਹਨੂੰ। ਆਹ ਟਰੈਕਟਰ ਦੀ ਤਾਂ ਮੈਂ ਲਿਖ ਕੇ ਗਾਰੰਟੀ ਲੈ ਜਾਓ ਮੈਥੋਂ ਸਟਾਂਪ ਤੇ। ਪਹਿਲਾਂ ਤਾਂ ਇਹਨੂੰ ਦੇਖ ਕੇ ਆਪਾਂ ਕੋਈ ਮਾਡਲ ਦੀ ਜੱਜਮੈਂਟ ਹੀ ਨਹੀਂ ਕਰ ਸਕਦਾ ਕੋਈ ਬੰਦਾ। ਉਹ 14 ਤੇ ਮਾਰੀ ਇੱਥੇ ਖੜਾ ਕੈਮਰਾ, ਫਿਰ ਹੁਣ ਇਹ ਤੇ ਮਾਰ ਇੱਥੇ ਖੜਾ, ਉਹਦੇ ਨਾਲ ਸੋਹਣਾ ਲੱਗਦਾ ਨਾ ਇਹ, 14 ਨਾਲੋਂ ਸੋਹਣਾ ਇਹ। ਉੱਚੇ ਪੈਡਲਾਂ ਵਾਲਾ ਜੀ, ਡਬਲ ਕਲੱਚ ਆ, ਸਾਈਡ ਗੇਅਰ ਆ ਤੇ ਬਾਈ ਪਾਵਰ ਸਟੀਅਰਿੰਗ ਦੂਜਾ ਬਾਈ ਇਹ ਕਾਰ ਵਾਲਾ ਹੁੰਦਾ ਜਿਹੜਾ।
ਪਾਵਰ
ਮਾਰੀ ਕੈਮਰਾ ਤੇ ਯਾਰ, ਅਜੇ ਤੂੰ ਐ ਤਾਂ ਦੇਖ ਕਮਲਿਆ ਬੰਦਿਆ, ਨਿਊਜ਼ਲ ਨਹੀਂ ਖੁੱਲੀ, ਪੰਪ ਨਹੀਂ ਖੁੱਲਿਆ ਇਹਦੇ।
ਨਿਊਜ਼ਲ ਨਹੀਂ ਜੇ। ਆ ਥੱਲੋਂ ਬਹਿ ਕੇ ਬਾਡੀ ਬੂਡੀ ਦਿਖਾ ਬਾਈ, ਸਾਰਾ ਕਾਲਾ ਕਾਲਾ ਹੀ ਪਿਆ ਥੱਲੋਂ।
ਮੈਂ ਤੇਰੇ ਰੇਟ ਨਾਲ ਸਹਿਮਤ ਨਹੀਂ ਇਹਦੇ,
ਕੀ ਗੱਲ ਆ?
ਨਹੀਂ ਸਹਿਮਤ ਬਾਈ। 2006 ਮਾਡਲ ਆ ਬਾਈ, ਮਣਕਾ ਹੀ ਆ, 15 ਮਾਡਲ ਮੰਨ ਲਓ ਇਹਨੂੰ। ਪਾਵਰ ਸਟੀਅਰਿੰਗ ਆ, ਪਾਵਰ ਸਟੀਅਰਿੰਗ ਬਾਈ ਕਾਰ ਵਾਲਾ ਹੁੰਦਾ ਇੱਕ ਜਿਹੜਾ ਉਹ ਆ।
ਨਵਾਂ ਰੈਡੀਏਟਰ ਲੱਗਿਆ ਬੰਦੇ ਨੇ, ਨਵੀਂ ਸ਼ੀਟ ਲਾਈ ਆ।
ਚਾਬੀ ਲੱਗੂ, ਜਦੋਂ ਚਾਬੀ ਲਾਵਾਂਗੇ ਨਾ ਉਦੋਂ ਕੰਮ ਕਰਨਾ ਸਟਾਰਟ ਕਰ ਦੂਗਾ ਉਹ।
ਹਾਂ,
6 ਮਾਡਲ ਆ, 275 ਲਿਖਿਆ, ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਆਪਾਂ 2,65,000 ਦਾ।
ਸਹੀ ਹੈ।
ਇਹ ਜਮਾਂ ਫਿਕਸ ਪ੍ਰਾਈਸ ਵਾਲਾ ਕੰਮ ਹੀ ਇਹ ਟਰੈਕਟਰ ਦਾ ਤਾਂ ਪੂਰਾ ਨਵਾਂ ਲਗੋ। ਮਗਰਿਆੜ ਦਿਖਾ ਦੇ, ਏਡੇ ਸਾਫ ਮਗਰਿਆੜ ਨਹੀਂ ਦੇਖਿਆ ਆਪਾਂ ਕਦੇ।
ਟਰੈਕਟਰ ਤੁਸੀਂ ਯਾਰ ਲੈ ਜਿਓ, ਠੀਕ ਆ ਬਾਈ, ਇਹ 2,55,000 ਦਾ। ਬੇਨਤੀ ਹੱਥ ਬੰਨ ਕੇ ਐਦੂ ਨਾ ਘਟਾਇਓ,
ਹਾਂ, ਬੇਨਤੀ ਹੈ ਬਸ।
ਬੇਨਤੀ ਆ। ਅੱਛਾ ਮਿੱਤਰੋ, ਮੇਰੀ ਗੱਲ ਸੁਣ ਲਓ ਹੋਰ।
ਪਰ ਟਰੈਕਟਰ ਇਧਰੋਂ ਵੀ ਦਿਖਾ ਦੇ ਵੀਰੇ, ਲਿਫਟ ਲੋਟ ਬੰਪ,
ਲੈ ਬਾਈ, ਇਹਦੀ ਤਾਂ ਯਾਰ ਮੈਂ ਲਿਖ ਕੇ ਦੇਈ ਜਾਂਦਾ ਗਰੰਟੀ, ਦੇਵੇ ਦੇਵੇ ਨਾ
ਨਵੀਂ ਸ਼ੀਟ ਲੱਗੀ ਹੈ। ਸ਼ੌਕ ਵਧੀਆ, ਸ਼ੌਕੀਆ ਬੰਦੇ ਕੋਲੋਂ ਆਇਆ ਸੀ।
ਯਾਰ। ਮੈਨੂੰ ਮੈਂ ਬਾਈ ਬਾਹਲੇ ਸ਼ੌਂਕੀ ਸੀ ਜਿੱਤੋਂ ਮੈਂ ਹੀ ਘਟਾਇਆ, ਤੈਨੂੰ ਟੈਨਸ਼ਨ ਨਾ ਲੈ, ਮੈਨੂੰ ਪਤਾ ਹੀ ਇਹਦਾ।
ਹਾਂ
ਲੈ ਬਾਈ ਮਿੱਤਰੋ, ਲੋਕੇਸ਼ਨ ਦੱਸ ਦਨੇ ਤੁਹਾਨੂੰ ਇਸ ਗਡਾਊਨ ਦੀ, ਸ਼ਾਪ ਦੀ। ਟਰੈਕਟਰ ਮੰਡੀ ਦੇ ਵਿੱਚ ਰਵਿਦਾਸ ਚੌਂਕ ਦੇ ਵਿੱਚ ਬਾਈ 3 ਨੰਬਰ ਸ਼ਾਪ ਆ ਨਾ ਇਹ, 3 ਨੰਬਰ ਸ਼ਾਪ ਦੇ ਵਿੱਚ ਸ਼ਾਪ ਆ ਜੀ।
ਹਾਂ ਹਾਂ,
ਬਾਹਰ ਕੇ ਲਿਖਿਆ ਜੀ ਪੰਜਾਬ tractor sale purchase.
Bus stand ਦੇ ਜਮਾਂ ਸਾਹਮਣੇ ਆ, ਬੱਸਾਂ ਆਪਣੇ ਬਾਹਰ ਤੇ ਹੀ ਰੁਕਦੇ ਆ। ਬੱਸ ਤੇ ਵੀ ਜੇ ਕਿਸੇ ਨੇ ਆਉਣਾ ਜਾਣਾ ਕੋਈ ਦਿੱਕਤ ਨਹੀਂ, ਆਪਣੇ ਗੇਟ ਤੇ ਆ ਕੇ ਉਤਰੂ।
ਠੀਕ ਹੈ ਗੱਲ ਜੀ। ਬਾਹਰ ਕੇ ਤਾਰਨਗੇ ਇਹਨੂੰ, ਬਾਹਰ ਕੇ ਤਾਰਨਗੇ, ਨਿੰਮ ਇਹਨਾਂ ਦੇ ਬਾਹਰ ਕੇ ਲੱਗਿਆ, ਪੰਜਾਬੀ ਚ ਗੱਲਬਾਤ ਇੱਕੋ ਹੀ ਆ।
ਹਾਂ,
ਠੀਕ ਹੈ ਗੱਲ। ਲੈ ਵੀ ਮਿੱਤਰੋ, ਸੌਦਾ ਜਿੰਨੇ ਦਾ ਮਰਜ਼ੀ ਕਰ ਲਓ, 1000 ਰੁਪਿਆ ਚਾਬੀ ਨਾਲ ਇਹ ਤੋਂ ਫੜ ਲਿਓ। ਸਹੀ ਹੈ, ਠੀਕ ਹੈ ਗੱਲ।
ਜਿਹੜੀ ਗੱਲ ਕਰਤੀ ਤੂੰ ਸ਼ਰਮਾ, ਉਹ ਤੇ ਆਪਾਂ ਖਰੇ ਉਤਰਾਂਗੇ। ਰੇਟ ਸੰਬੰਧੀ ਕੋਈ ਆਪਣਾ ਕੋਈ ਜਿੰਨੀ ਗੱਲ ਕਰਤੀ ਉਨੀ ਖਰੀ ਨਿਕਲੂ।
ਅੱਛਾ ਉਹ ਠੀਕ ਹੈ ਗੱਲ ਵੀਰੇ, ਸੌਦਾ ਜਿੱਥੇ ਮਰਜ਼ੀ ਹੋ ਜੇ। ਜੇ ਤੁਸੀਂ ਮੈਨੂੰ ਇਹਦੇ ਕੋਲ ਲੈ ਕੇ ਆਉਂਦੇ ਹੋ, ਮੇਰੇ ਕੋਲ ਮੇਰਾ ਘਰ ਨੇੜੇ ਹੀ ਇੱਥੋਂ, ਮੈਨੂੰ ਲੱਗਦਾ 0.75 ਕਿਲੋਮੀਟਰ ਹੋਊਗਾ। ਨਾ ਤਾਂ ਮੈਂ ਕਮਿਸ਼ਨ ਲਾਵਾਂ ਤੇ ਨਾ ਮੈਂ ਦੇਵਾਂ। ਕਮਿਸ਼ਨ ਦੇ ਤਾਂ ਮੈਂ ਬਹੁਤ ਜ਼ਿਆਦਾ ਖਿਲਾਫ ਹਾਂ।
ਹਾਂ ਹਾਂ, ਸਹੀ ਗੱਲ, ਸਹੀ ਗੱਲ।
ਉੱਤੇ ਵਾਲੇ ਪੈਸੇ ਉੱਤੇ ਹੀ ਲੱਗਦੇ ਹੁੰਦੇ ਬਾਈ, ਸਿੱਧੀ ਗੱਲ ਹੈ ਮੇਰੀ।
ਹਾਂ
ਇੱਕ ਵਾਰੀ ਆ ਕੇ ਮੌਕਾ ਦੇ ਕੇ ਦੇਖੋ, ਜੋ ਜ਼ਬਾਨ ਚੋਂ ਕਹਿਤਾ, ਜੇ ਉਦੋਂ ਫਰਕ ਹੋਇਆ ਨਾ, ਆਉਣ ਜਾਣ ਦਾ ਤੇਲ ਦਾ ਖਰਚਾ ਸਾਡਾ ਹੋਊ।
ਹਾਂਜੀ, ਹਾਂ ਸਹੀ ਗੱਲ।
ਇਹ ਗਲਤ ਗੱਲ ਆ ਵੀਰੇ? ਠੀਕ ਆ। ਜੇ ਬਈ ਕਾਗਜ਼ ਪੱਤਰਾਂ ਦੇ ਵਿੱਚ ਇੱਕ ਨਵੇਂ ਪੈਸੇ ਦੀ ਵੀ ਕਮੀ ਹੋਈ, ਠੀਕ ਹੈ, ਆਪਦੇ ਪੈਸੇ ਲੈ ਜਿਓ, ਟਰੈਕਟਰ ਖੜਾ ਜੇ।
ਪਹਿਲੀ ਗੱਲ ਕਿਸੇ ਪਾਸੋਂ ਕੋਈ ਕਾਪੀ ਕਾਗਜ਼ ਦੀ ਜਿੰਨੀ ਆਪਾਂ ਗੱਲ ਕਰ ਲਈ ਉਹ 'ਚ ਫਰਕ ਨਹੀਂ ਆਉਂਦਾ ਇੱਕ ਪੈਸੇ ਦਾ ਵੀ।
ਯਾਰ ਮੈਂ ਤਾਂ ਪੰਜਾਬੀ ਦੀ ਗੱਲ ਕਹਿਤੀ ਬਾਈ, ਜੇ ਕਾਗਜ਼ਾਂ 'ਚ ਫਰਕ ਹੋਇਆ ਪੈਸੇ ਲੈ ਜਾਓ, ਟਰੈਕਟਰ ਖੜਾ ਜਾਓ, ਕੋਈ ਚੱਕਰ ਨਹੀਂ ਸਾਨੂੰ।
ਐਨਓਸੀ ਲੈ ਕੇ ਦੇਵਾਂਗੇ, ਹਰਿਆਣਾ ਨੰਬਰ ਟਰੈਕਟਰ ਹੋਊ ਜਿਹੜਾ ਬੀਮਾ ਖਰੀਦਦਾਰ ਦਾ ਹੋਊਗਾ।
ਠੀਕ ਹੈ ਗੱਲ। ਬੀਮਾ ਤੁਹਾਡਾ ਹੋਊਗਾ, ਐਨਓਸੀ ਦਾ ਖਰਚਾ ਇਹਦਾ ਹੋਊਗਾ, ਪੁਰਾਣੇ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜਾਊਗਾ, ਬਸ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ। ਠੀਕ ਹੈ ਵੀਰੇ, ਆ ਕੇ ਦੇਖੋ ਇੱਕ ਵਾਰੀ, ਮੌਕਾ ਦੇ ਕੇ ਦੇਖੋ, ਪਰ ਨਜ਼ਾਰਾ ਫੇਰ ਆ। ਚਾਰ ਜਣੇ ਤੋਂ ਪੁੱਛ ਕੇ ਆਏ ਬਈ ਆਹ ਟਰੈਕਟਰ ਦਾ ਰੇਟ ਕੀ ਆ, ਫਿਰ ਸਾਡੇ ਕੋਲੇ ਪੁੱਛੋ ਰੇਟ ਕੀ ਆ।
ਇੱਕ ਵਾਰੀ ਵੀਰੇ ਬੋਰਡ ਦਿਖਾ ਦੇ ਮੰਨ ਲਓ।
ਇਹ ਨਿੱਕੇ ਤੂੰ ਉਰੇ ਆ ਜਾ, ਤੇਰੇ ਮੈਕ ਲੱਗਿਆ, ਤੇਰੀ ਆਵਾਜ਼ ਉੱਥੇ ਵੀ ਜਾਂਦੀ ਆ।
ਹਾਂਜੀ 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 ਹਾਂਜੀ,
ਟਾਈਮਿੰਗ ਕੀ ਹੈ, ਕੈ ਵਜੇ ਤੋਂ ਕੈ ਵਜੇ ਤੋਂ? ਕੋਈ ਛੁੱਟੀ ਵਾਲਾ ਦਿਨ ਹੈਗਾ ਕਿ ਨਹੀਂ ਹੈਗਾ?
ਛੁੱਟੀ ਤਾਂ ਕੋਈ ਨਹੀਂ, ਮੰਨ ਲਾ ਸਾਡਾ ਇੱਕ ਬੰਦਾ ਇੱਥੇ ਕਿ ਰਾਤ ਨੂੰ ਵੀ ਪਰਮਾਨੈਂਟ ਹੁੰਦਾ ਹੀ ਹੁੰਦਾ, 24 ਘੰਟੇ ਸੇਵਾ ਉਪਲਬਧ ਆ, ਪਰ ਉਹ 8 ਤੋਂ 7 ਵਜੇ ਤਾਈਂ ਮੰਨ ਲਾ ਖੁੱਲੇ ਹੋਏ ਨੇ ਸਾਰੇ ਜਾਣੇ ਹੁੰਦੇ।
ਠੀਕ ਆ। ਅੱਛਾ, ਖੁੱਲਾ ਹੁੰਦਾ। ਅੱਛਾ, ਮੈਂ ਤੈਨੂੰ ਇੱਕ ਗੱਲ ਬੇਨਤੀ ਹੋਰ ਕਰਦਾ ਹੱਥ ਬੰਨ ਕੇ, ਇਹ ਗੱਲ ਤੇ ਗੱਲ ਹੱਥ ਨਾਲ, ਮੰਨ ਲਓ ਕੋਈ ਬੰਦਾ 200 ਕਿਲੋਮੀਟਰ ਤੋਂ ਆਪਣੀ ਵੀਡੀਓ ਦੇਖ ਕੇ ਆ ਰਿਹਾ, ਬੱਸ ਤੇ ਆ ਗਿਆ ਵਿਚਾਰਾ, ਤੁਹਾਡੇ ਤੋਂ ਟਰੈਕਟਰ ਲੈ ਲਿਆ, ਰਾਤ ਨੂੰ ਤਾਂ ਆਪਾਂ ਉਹਨੂੰ ਜਾਣ ਦਿੰਦਾ ਹੀ ਨਹੀਂ, ਕਿਉਂ ਟਾਈਮ ਖਰਾਬ ਆ ਬਾਈ।
ਹਾਂਜੀ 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 ਹਾਂਜੀ।
ਰਾਤ ਦਾ ਪ੍ਰਬੰਧ ਹੈਗਾ ਰਹਿਣ ਦਾ ਬਾਈ,
ਰਾਤ ਦਾ ਪ੍ਰਬੰਧ ਆਪਾਂ ਕਰ ਦਾਂਗੇ। ਮੰਨ ਲਾ ਇੱਥੇ ਤਾਂ ਅਸੀਂ ਕਿਸੇ ਬੰਦੇ ਨੂੰ ਵੀ ਰੱਖਦੇ, ਮੰਨ ਲਾ ਸਾਡਾ ਜਿਹੜਾ ਇੱਕ ਬੰਦਾ ਚੌਂਕੀਦਾਰ ਸੇਵਾਦਾਰ ਜਾਂ ਉਸੇ ਨੂੰ ਰੱਖਦੇ ਆ ਅਸੀਂ।
ਜਾਂ ਕਿਤੇ ਵੀ ਇਹ ਰੱਖ ਦੋਗੇ ਜਾਂ ਬਾਈ ਕੋਈ ਗੱਲ ਨਹੀਂ, ਪਰਵਾਹ ਨਾ ਮੰਨਿਓ, ਇੱਕ ਆਓ ਚਾਰ ਆਓ, ਰਹਿਣ ਦਾ ਪ੍ਰਬੰਧ ਹੈਗਾ।
ਹਾਂ ਹਾਂ, ਉਹਦਾ ਹਾਂ ਉਹਨੂੰ ਰਾਤ ਦਾ ਪ੍ਰਬੰਧ ਲਾਜ਼ਮੀ। ਹਾਂ, ਉਹ ਆਪਣੀ ਜ਼ਿੰਮੇਵਾਰੀ ਹੈ ਕਿ
ਠੀਕ ਹੈ ਗੱਲ ਆ, ਜਦੋਂ ਮਰਜ਼ੀ ਆਓ। ਤੇ ਮੋਬਾਈਲ ਨੰਬਰ ਨਿੱਕਿਆ ਬੋਲ।
99149 23993
99149
993।
23993,
ਇੱਕ ਹੋਰ ਆ 94660
94660
00735।
00735,
ਹਾਂਜੀ, ਪਹਿਲੀ ਗੱਲ ਤਾਂ ਇਹ ਨੰਬਰ ਲੱਗਣਗੇ, ਅਸੀਂ ਚੱਕਾਂਗੇ ਨਹੀਂ। ਭੋਲੇ ਦਾ ਸਾਡੇ ਬੰਦੇ ਦਾ ਨੰਬਰ 93066 66599, ਉਹਦੇ ਕੋਲੇ ਹੀ ਫੁੱਲ ਪਾਵਰ ਆ ਸਾਰੀ।
93066 66599। ਉਹ ਤੋਂ ਕੋਲ ਵੀ ਫੁੱਲ ਪਾਵਰ ਹੈ। ਜੇ ਇਹਨਾਂ ਵਾਲੀ ਪਾਵਰ ਨਾ ਤੁਹਾਡੇ ਲੋਟ ਆਈ, ਫਿਰ ਸ਼ਰਮੇ ਵਾਲੀ ਪਾਵਰ ਭੈੜੀ ਆ।
ਨੰਬਰ ਬੋਲ ਦਿਓ ਬਾਈ।
ਮੇਰਾ ਨੰਬਰ 94788 45145, ਦੂਜਾ ਨੰਬਰ 88729 45। ਠੀਕ ਹੈ ਗੱਲ ਵੀਰੇ। ਜੇ ਕਿਸੇ ਕੋਈ ਲੱਖ 50,000 ਘਟਦਾ, ਠੀਕ ਹੈ ਗੱਲ, ਝੋਨਾ ਵੱਢ ਕੇ ਪੈਸੇ ਦੇ ਦੇ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ। ਝੋਨੇ ਚ ਕੀ ਰਹਿ ਗਿਆ, 20 ਦਿਨ ਰਹਿ ਗਏ। ਠੀਕ ਹੈ ਗੱਲ ਵੀਰੇ, ਨਹੀਂ ਠੀਕ ਹੈ ਗੱਲ, ਠੀਕ ਹੈ ਗੱਲ।
ਸਹੀ ਹੈ, ਕੋਈ ਗੱਲ ਨੀ।
ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਇੱਕ ਮੈਂ ਤੁਹਾਨੂੰ ਲਾਸਟ ਦੀ ਗੱਲ ਕਹੇ ਨਾ, ਮੈਂ ਹਰ ਬੰਦੇ ਦੀ ਵੀਡੀਓ ਪਾਉਂਦਾ ਨਹੀਂ, ਸਿਰਫ ਮੈਂ ਉੱਥੇ ਹੀ ਵੀਡੀਓ ਪਾਉਣਾ ਜਿੱਥੇ ਸ਼ਰਮਾ ਖੜ ਜੇ ਤਾਂ ਸ਼ਰਮਾ ਹਿੱਲਣ ਦੀ ਲੋੜ ਨਾ ਪਵੇ। ਠੀਕ ਹੈ ਗੱਲ, ਇਹ ਆਪਣੀ ਗੱਲ ਟਾਲਦੇ ਨਹੀਂ ਬਾਈ। ਹਰ ਬੰਦੇ ਦੀ ਵੀਡੀਓ ਨਾ ਪਾਈਏ ਨਾ ਪਾਈਏ ਨਾ ਲੋੜ। ਠੀਕ ਹੈ ਗੱਲ, ਕਿਉਂ ਆਪਾਂ ਨਾ ਤਾਂ ਕੋਈ ਵੀਡੀਓ ਦਾ ਕੁਝ ਲੈਣਾ, ਨਾ ਕਮਿਸ਼ਨ ਲੈਣਾ, ਨਾ ਕਮਿਸ਼ਨ ਦੇਣਾ, ਤੇ ਫਿਰ ਕਿਉਂ ਬਾਈ ਫਿਰ ਆਪਾਂ ਉਹ ਕੰਮ ਕਰੀਏ। ਠੀਕ ਹੈ ਗੱਲ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। Desi Hood TV। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਇੱਕ ਮਿੰਟ ਬਾਈ।
ਭੋਲੇ ਕੰਗਾ ਲਿਆ ਚੱਕ ਕੇ ਮਾੜਾ ਜਿਹਾ ਮਾਰ ਕੇ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਢਿੱਲੋਂ? ਹੋ ਠੀਕ ਹੋ ਬਾਈ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਅੱਜ ਆਏ ਆਪਾਂ ਬਾਈ ਪੰਜਾਬ ਟਰੈਕਟਰ ਵਾਲਿਆਂ ਕੋਲ, ਆਪਣੇ ਮਿੱਤਰ ਨੇ, ਜਾਇਜ਼ ਜਿਹਾ ਰੇਟ ਤੁਹਾਨੂੰ ਲੈ ਕੇ ਦੇਵਾਂਗੇ, ਜੇ ਨਾ ਲੋਟ ਆਏ ਪੰਜਾਬ ਸੇਲ ਟਰੈਕਟਰਾਂ ਦੇ ਨੇੜੇ ਜੀ ਮੇਰਾ ਘਰ ਆ, ਮੈਨੂੰ ਚੱਕ ਲਿਓ। ਠੀਕ ਹੈ ਗੱਲ ਵੀਰੇ, ਨਾ ਕਮਿਸ਼ਨ ਦਿਓ ਤੇ ਨਾ ਲਿਓ, ਸਹੀ ਹੈ, ਜਾਇਜ਼ ਰੇਟ ਤੇ ਟਰੈਕਟਰ ਦਿਖਾਵਾਂਗੇ।
ਸਹੀ ਗੱਲ ਹੈ ਜੀ।
ਜੋ ਗੱਲ ਕਹਿਤੀ ਉਹ ਪਗਾਵਾਂਗੇ ਵੀ, ਠੀਕ ਹੈ ਗੱਲ? ਤੇ ਢਿੱਲੋਂ ਸਾਹਿਬ ਆ ਜਾ। ਨਿੱਕੇ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ।
ਹੋਰ ਠੀਕ ਹੋ?
Sharma
Thank you, thank you, thank you, ਮਿਹਰਬਾਨੀ। ਸਭ ਤੋਂ ਪਹਿਲਾਂ 16 ਮਾਡਲ,
2016 ਮਾਡਲ ਆ।
2016 ਮਾਡਲ ਆ ਬਾਈ। ਟਾਇਰਾਂ ਦੀ ਕੀ ਕੰਡੀਸ਼ਨ ਹੈ ਸਤਨਾਮ ਜੀ?
ਟਾਇਰਾਂ ਦੀ ਕੰਡੀਸ਼ਨ ਇਹਦੇ 75 80 ਪੈਸੇ, 15 28 ਵਾਲੇ 75 ਪੈਸੇ ਮੰਨ ਲਓ,
70 ਤੋਂ 80% ਦੇ ਵਿਚਾਲੇ ਜੇ ਮੰਨੋ ਬਾਈ।
15 ਦਾ 28 ਵਾਲੇ ਆ ਪਿਛਲੇ ਟਾਇਰ।
ਸਾਰਾ ਓਰੀਜਨਲ ਟਰੈਕਟਰ ਆ ਬਾਈ। ਪਿਛਲੇ ਅਪੋਲੋ ਦੇ, ਮੂਹਰਲੇ ਗੁਡੀਅਰ ਦੇ, 16 ਮਾਡਲ ਆ, 4,65,000 ਲਿਖੀ ਬੈਠਾ। ਕਿੰਨੇ ਦਾ ਬਾਈ?
ਇਹ ਟਰੈਕਟਰ ਦੇ ਦਾਂਗੇ ਆਪਾਂ 4,45,000 ਦਾ ਸ਼ਰਮਾ। ਪਾਵਰ ਪਲੱਸ ਵਾਲਾ ਮਾਡਲ ਆ ਇਹ।
ਕਿੱਥੇ ਲਿਖਿਆ? ਕਿੰਨੇ ਦੇਂਗੇ?
445 ਦਾ ਦੇ ਦਾਂਗੇ।
ਉਹਦਾ ਮੈਂ ਸੁਣ ਲਿਆ, ਹੁਣ ਕਿੰਨੇ ਦੇ?
ਫਿਰ ਜਿਵੇਂ ਤੂੰ ਮਰਜ਼ੀ ਕਰ ਲੈ, ਹੁਣ ਕਰਨੀ ਤਾਂ ਤੂੰ ਆਪਦੀ ਮਰਜ਼ੀ ਆ।
35,000 ਦਾ ਦੇ ਦਈਏ, 35,000 ਦਾ ਦੇ ਦਈਏ।
ਦੇ ਦਾਂਗੇ।
4,35,000 ਦਾ ਲੈ ਜਾਓ, 16 ਮਾਡਲ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਸੁਪਰ ਹਾਉਲੈਂਡ, ਚੌਂਕੜਾ ਦੇ ਟਾਇਰ ਤੇ ਜਮਾ ਤਾਜੇ ਪਾਈ ਫਿਰਦਾ ਮੈਂ।
ਹਾਂ, ਇਹ 2014 ਮਾਡਲ ਆ, ਸੁਪਰ ਵਾਲਾ ਮਾਡਲ ਆ।
ਆ ਲੈ, ਮੈਂ ਪਤਾ ਕੀ ਸਮਝਿਆ ਇਹਨੂੰ, ਮੈਂ ਕਿਹਾ 17 18 ਹੋਊਗਾ ਜਿੱਦਾਂ ਕੰਡੀਸ਼ਨ ਹੈ ਇਹਦੀ, ਹਨਾ।
ਪਿਛਲੇ ਟਾਇਰ ਜਮਾਂ ਨਵੇਂ, ਮੂਹਰਲੇ 90 ਪੈਸੇ। ਹਾਂ, ਬਹੁਤ ਸਾਫ ਸੁਥਰਾ ਟਰੈਕਟਰ ਆ, ਰੰਗ ਪਤੰਗ ਤੋਂ ਹੀ ਬਚਿਆ ਹੋਇਆ।
ਟਰੈਕਟਰ ਸੋਹਣਾ ਬਹੁਤ ਆ, 17 ਮਾਡਲ ਵਰਗਾ ਟਰੈਕਟਰ ਆ ਜੀ। ਪਿਛਲੇ ਟਾਇਰ ਤਾਂ ਬਿਲਕੁਲ ਨਵੇਂ ਆ, ਮੂਹਰਲੇ ਬਾਈ 75 ਕੁ ਪੈਸੇ ਟਾਇਰ ਆ, ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਆ।
ਬਾਡੀ ਬੂਡੀ ਚੈੱਕ ਕਰ।
ਤੇ 4,95,000 ਲਿਖੀ ਬੈਠਾ, ਕੀ ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ 75,000 ਦਾ ਸ਼ਰਮਾ।
ਕਮਲਾ ਹੋ ਗਿਆ, ਜਾਇਜ਼ ਗੱਲ ਕਰ।
ਕਰਨੀ ਦੇਖ ਤੂੰ ਆਪਦੀ ਮਰਜ਼ੀ ਆ, ਫਿਰ ਤੂੰ ਮੈਨੂੰ ਪੁੱਛ ਹੀ ਨਾ, ਫਿਰ ਤੂੰ ਸਾਨੂੰ ਪੁੱਛ ਹੀ ਨਾ।
ਮੈਂ ਤਾਂ ਇਹਨੂੰ 4.5 ਲੱਖ ਦਾ ਕਹਿ ਨੂੰ ਫਿਰਦਾ, 4.5 ਲੱਖ ਦਾ।
ਨਹੀਂ, ਜ਼ਿਆਦੇ ਹੋ ਜੂ ਫਿਰ ਤਾਂ।
ਨਹੀਂ ਯਾਰ, ਕਿੰਨੇ ਦਾ?
4,65,000 ਦਾ ਟਰੈਕਟਰ ਦੇ ਦਾਂਗੇ ਆਪਾਂ।
60,000 ਦਾ ਲੈ ਜਾਓ ਯਾਰ, ਆ ਜਾਓ।
ਬਸ ਠੀਕ ਹੈ, ਜਿਹੜੀ ਤੂੰ ਕਹੇ ਕਰਨੀ ਤੂੰ ਆਪਦੀ ਮਰਜ਼ੀ ਆ, ਸਾਨੂੰ ਤਾਂ ਬਸ ਵਿੱਚ ਇੱਕ
ਕਰਨੀ ਕੁਰਨੀ ਦਾ ਦੇਖੀ ਜਾਊਗੀ। ਚੱਕੋ ਮਿੱਤਰੋ, ਆ ਹਰੇ ਜਿਹੇ ਰੰਗ ਦਾ ਭਾਲਦੇ ਹੁੰਦੇ ਆ, ਮੂੰਗੀ ਰੰਗਾ ਜਿਹਾ।
ਇੰਡੋ ਫਾਰਮ 2021 ਹੈ ਇਹ, 16 ਦੇ ਟਾਇਰਾਂ ਵਾਲਾ, 4 ਸਿਲੰਡਰ।
ਲੈ ਬਾਈ ਮਿੱਤਰੋ, 3055 DI ਆ ਗਿਆ, ਨਾਲ ਦੇ ਟਾਇਰ ਆ ਚਾਰੇ 80 90 ਪੈਸੇ, 85 90 ਪੈਸੇ, 21 ਮਾਡਲ ਆ, ਫਸਟ ਪਾਰਟੀ ਟਰੈਕਟਰ ਆ, ਰਿਵਰਸ P2 ਵਾਲਾ।
ਹਾਂਜੀ,
ਬਾਈ ਰੇਟ ਲਿਖੀ ਬੈਠਾ 465, ਕਿੰਨੇ ਦਾ?
ਇਹ ਟਰੈਕਟਰ ਦੇ ਦਾਂਗੇ ਆਪਾਂ 45,000 ਰੁਪਏ ਦਾ।
50 ਤਾਂ ਮੈਥੋਂ ਲੈ ਲਾ। ਕਿੰਨੇ ਦਾ ਇਹ ਦੱਸੋ, ਕਿੰਨੇ ਦਾ? ਕੈ ਲੱਖ ਕਿੰਨੇ ਦਾ?
4,45,000 ਦਾ।
35,000 ਦਾ ਲੈ ਜਾਓ ਯਾਰ, ਕੁਛ ਕਰੀ ਜਾਵੇ। ਚੱਕੋ ਬਾਈ 5310,
ਇਹ ਟਰੈਕਟਰ ਆਪਣਾ ਸੇਲ ਹੋਇਆ ਪਿਆ।
ਆ ਜਾਓ ਜੀ।
ਸਪੈਸ਼ਲ ਐਡੀਸ਼ਨ ਆ ਗਿਆ ਜੀ, 2019 ਮਾਡਲ। ਟਰੈਕਟਰ ਵਿਖਾ ਦੇ, ਜਿਵੇਂ 25 ਮਾਡਲ ਨਾਲ ਦਾ ਹੀ ਹੈ।
ਲੈ ਬਾਈ ਮਿੱਤਰੋ, ਕਨੋਪੀ ਕਨੂਪੀ ਕੰਪਨੀ ਦੀ ਜਿਹੜੀ ਹਾਉਲੈਂਡ ਦੇ ਨਾਲ ਆਉਂਦੀ ਆ ਉਹੀ ਆ। ਯੂਜੀ ਗੇਅਰ ਦੇ ਵਿੱਚ ਆ, ਸਾਈਡ ਕਲੱਚ ਆ ਜੀ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਚੈੱਕ ਲੱਗਿਆ ਹੋਇਆ।
Special edition, top model, 19 model.
PV number ਆ।
ਪੰਜਾਬ ਨੰਬਰ, ਰੇਟ ਕੀ ਆ?
2019 ਮਾਡਲ ਆ, 7,45,000 ਰੁਪਏ ਡਿਮਾਂਡ ਆ ਇਹਦੀ।
ਬਾਹਲੀ ਨਹੀਂ ਲੱਗਦੀ ਯਾਰ।
ਟਰੈਕਟਰ ਹੀ ਜਮਾਂ ਨਵਾਂ।
ਦੇਂਗਾ ਕਿੰਨੇ ਦਾ?
ਟਰੈਕਟਰ ਬਈ ਮੰਨ ਲਾ ਫੀਮ ਵਰਗਾ ਹੀ ਹੁੰਦਾ, ਚੰਗਾ ਟਰੈਕਟਰ ਮਿਲਦਾ ਹੀ ਮਹਿੰਗਾ ਸ਼ਰਮਾ।
ਕਿੰਨੇ ਦਾ? ਕਿੰਨੇ ਕਿੰਨੇ?
ਇਹ 7.25 ਲੱਖ ਦਾ ਦੇ ਦਾਂਗੇ ਆਪਾਂ।
ਨਾ ਯਾਰ, ਸਹੀ ਗੱਲ ਕਰ ਯਾਰ।
ਨਹੀਂ, ਮੈਂ ਤੂੰ ਜਾਇਜ਼ ਹੀ ਆ।
ਮੈਂ ਤਾਂ ਆ ਬੈਠਾ।